ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਕੱਲਾ, ਡਿਸਟ੍ਰਿਕਟ ਤਰਨਤਾਰਨ ਪੈਂਦਾ ਜੀ, ਤਹਿਸੀਲ ਖਡੂਰ ਸਾਹਿਬ। ਤੇ ਵੀਰੇ ਅੱਗੇ ਵੀਡੀਓ ਬਣਾਈਆਂ ਜੀ ਆਪਾਂ। ਅੱਜ ਇਹਨਾਂ ਕੋਲ ਤਿੰਨ ਪਸ਼ੂ ਸੇਲ ਆ ਜੀ। ਤੇ ਆਓ ਹੁਣ ਆਪਾਂ ਵੀਰਾਂ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ?
ਵਧੀਆ। Sandeep dairy farm channel ਵੇਖਣ ਵਾਲੇ ਸਾਰੇ ਵੀਰਾਂ ਨੂੰ, ਭੈਣਾਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਚੱਲੇਗਾ। ਤੇ ਅੱਜ ਫਿਰ ਕਿੰਨੇ ਆ?
ਅੱਜ ਦੋ ਗਾਵਾਂ ਜੀ, ਇੱਕ ਮੈਂਹ ਜੀ। ਹਾਂਜੀ।
ਚਲੋ, ਦੱਸੋ ਫਿਰ ਇਹਦੇ ਬਾਰੇ।
ਇਹ ਵੀਰ ਜੀ ਪਹਿਲਾ ਸੂਆ ਸੂਈ ਵੈੜ।
ਅੱਛਾ, ਪਹਿਲਾ ਸੂਆ।
ਪਹਿਲਾ ਸੂਆ ਸੂਈ, ਛੇ ਦੰਦ ਜੀ।
ਅੱਜ ਛੇ ਦੰਦ ਹੀ ਹੈ?
ਹਾਂਜੀ, 6-7 ਦਿਨ ਹੋਏ ਸੂਈ ਨੂੰ ਜੀ।
ਅੱਛਾ।
ਸਟਾਰਟਿੰਗ 17-18 ਕਿਲੋ ਤੋਂ ਹੋਈ ਇਹਦੀ।
ਅੱਛਾ, ਸਟਾਰਟਿੰਗ 17-18 ਕਿਲੋ ਤੋਂ ਆ।
ਹਾਂਜੀ, ਸਟਾਰਟਿੰਗ 17-18 ਕਿਲੋ।
ਠੀਕ ਆ। ਤੇ ਫਿਰ ਤਾਂ ਨਹੀਂ, ਬਰੀਡ ਦਾ ਬਹੁਤ ਹੈ ਜੀ ਵੈੜ ਤੇ।
ਬਹੁਤ ਚੰਗੀ ਵੱਛੀ। ਬਰੀਡ ਵੇਖੋ ਬਾਈ ਜੀ।
ਤੇ ਦੁੱਧ ਫਿਰ ਕਿੰਨਾ ਕਰੂਗੀ ਜੀ ਇਹ?
ਦੁੱਧ ਵੀ ਜੀ 25-26 ਕਿਲੋ ਹੈ, ਆਰਾਮ ਨਾਲ ਚਵਾ ਦੂ।
ਹਾਂ, ਨਸਲ ਬਹੁਤ ਆ ਵੈੜ ਤੇ ਨਾ ਜੀ। ਚੁਆਈ ਚੂ ਵਧੀਆ ਨਿਕਲੀ ਹੋਈ ਠੀਕ ਆ।
ਪੂਰੀ ਓਕੇ ਬਾਈ ਜੀ। ਐ ਥਣ ਥੁਣ ਵਧੀਆ ਵੇਖੋ, ਬਰੀਡ ਵੇਖੋ ਵੈੜ ਦੀ।
ਨਹੀਂ, ਬਹੁਤ ਬਹੁਤ ਨਸਲ ਆ ਵੈੜ ਤੇ। ਲੈ ਲੈ ਚਲੋ।
ਫਾਰਮ ਦੀ ਵੱਛੀ ਆਈ।
ਠੀਕ ਹੈ।
ਟੈਗ ਪਿਆ ਫਾਰਮ ਦਾ।
ਬਸ ਕੋਈ ਨਹੀਂ, ਕੋਈ ਲੈ ਜਾ। ਵੱਛਾ ਮਗਰ ਵੱਛੀ? ਵੱਛਾ ਮਗਰ ਆ ਗਿਆ।
ਹਾਂਜੀ।
ਆ ਵੱਛਾ ਆ ਗਿਆ ਨਾ ਜੀ।
ਹਾਂਜੀ, ਆ।
ਹਾਂਜੀ, ਬੋਲੋ।
ਵੀਰ ਜੀ, ਇਹੋ ਜਿਹੀਆਂ ਵੱਛੀਆਂ ਦਾ ਮੁੱਲ ਤਾਂ ਲੋਕੀ 1.5-1.5 ਲੱਖ ਕਰੀ ਜਾਂਦੇ, ਪਰ ਆਪਾਂ ਨਹੀਂ ਕਰਨਾ। ਇੱਕ ਪੰਜ ਦੀ ਦੇ ਦਈਏ।
ਜਾਇਜ਼ ਚੱਲਣ ਦੋ ਬਸ, ਛੋੜੀ ਕਰੋ।
ਪੂਰੇ ਲੱਖ ਦੀ।
ਛੋੜੀ ਕਰ।
2000 ਹੋਰ ਛੋੜ।
ਚਲੋ, 98,000।
98,000 ਦੀ ਵੱਛੀ ਬਹੁਤ ਜ਼ਿਆਦਾ।
ਹਾਂਜੀ।
ਹੋਰ ਹਜ਼ਾਰ ਜੀ।
ਚਲੋ ਠੀਕ ਆ, 97,000 ਦੀ ਕਰ।
ਇਹ ਵੀਰ ਜੀ ਆਪਣੀ ਘਰ ਦੀ ਵੈੜ ਜੇ।
ਹਾਂਜੀ।
ਇਹਦਾ ਬੱਚਾ ਮਰਿਆ ਜੇ।
ਠੀਕ ਆ।
ਸੂਈ ਨੂੰ ਤਕਰੀਬਨ ਇਹਨੂੰ ਮਹੀਨਾ ਹੋ ਗਿਆ ਹੋਊਗਾ।
ਅੱਛਾ।
ਮਹੀਨਾ ਸਵਾ ਮਹੀਨਾ ਹੋ ਗਿਆ।
ਹਾਂਜੀ, ਹਾਂਜੀ।
ਇਹਦੇ ਕੋਲ 10 ਕੁ ਲੀਟਰ ਦੁੱਧ ਜੇ।
10 ਕਿਲੋ।
ਤਿਆਰ।
ਅੱਛਾ।
ਤੇ ਬਾਕੀ ਸੀਲ ਠੰਡੀ ਬੜੀ, ਚਵਾਈ ਲੱਗੀ ਵੀਰ ਜੀ, ਮੋਟੀਆਂ ਧਾਰਾਂ ਆਉਂਦੀਆਂ।
ਇਹ ਵੀ ਖੋਲੋ। ਲਓ ਜੀ, ਇਹ ਵੀ ਦੇਖੋ।
ਚੱਲ ਚੱਲ।
ਆ ਜਾ, ਆ ਜਾ।
ਆ ਜਾਓ ਜੀ।
ਸੂਆ ਸੂਈ ਜੇ ਬਾਈ।
ਆ ਜਾਓ, ਆ ਜਾਓ।
ਪਹਿਲਾ ਸੂਆ ਸੂਈ ਜੀ।
ਪਹਿਲਾ ਸੂਆ ਹੈ ਨਾ ਜੀ?
ਹਾਂਜੀ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀ ਜੀ ਡੇਢ ਮਹੀਨਾ, ਸਵਾ ਮਹੀਨਾ ਹੋਇਆ।
ਬਸ ਇੰਨਾ ਹੀ।
ਆਪਣੀ ਘਰ ਦੀ ਵੈੜ ਹੈ।
ਠੀਕ, ਠੀਕ।
ਲਿਆਂਦੀ ਨਹੀਂ ਗਿਆ।
ਤੇ ਫਿਰ ਇਹਦੀ ਕੀਮਤ ਜੀ?
ਇਹਦੀ ਵੀ ਜੀ ਜੇ ਤੇ ਹੁੰਦਾ ਬੱਚਾ, ਫੇਰ ਤੁਹਾਨੂੰ ਪਤਾ 50,000 ਦੀ ਵਿਕਦੀ, 45 ਦੀ ਵਿਕਦੀ, ਪਰ ਆਪਾਂ ਹੁਣ ਜਾਇਜ਼ ਹੀ ਜਾਂਦੇ ਨਹੀਂ, 37,000 ਦੀ।
35 ਦੇ ਦਾਂਗੇ।
35,000 ਦੀ।
ਹਾਂਜੀ।
ਚਲੋ, ਜਾਣ ਦੇ।
ਵੈੜ ਬਹੁਤ ਚੰਗੀ ਭਾਈ, ਐ ਚਵਾ ਲੱਗਾ ਕਿਤੇ, ਮੋਟੀਆਂ ਧਾਰਾਂ, ਵਧੀਆ ਓਕੇ ਰਿਪੋਰਟ ਵਾਲੀ।
ਠੀਕ। ਆ ਵੀ ਸੂਈ ਆ?
ਮੱਝ ਜੀ ਆਪਣੀ ਘਰ ਦੀ।
ਇਹ ਵੀ ਘਰ ਦੀ ਆ?
ਹਾਂਜੀ, ਇਹ ਵੀ ਘਰ ਦੀ ਆਪਣੀ। ਇਹ ਦੋ ਘਰ ਦੇ, ਸਾਡੇ ਤੋਂ ਮਾਲ ਜ਼ਿਆਦਾ ਤਾਂ ਕਰਕੇ ਦੇ ਦਿੰਦੇ ਆ ਜੀ।
ਠੀਕ ਆ।
ਇਹਦਾ ਮੱਝ ਨੂੰ ਸੂਈ ਨੂੰ ਹੋਇਆ, ਇਹ 2 ਮਹੀਨੇ ਹੋਏ ਆ।
ਹਾਂਜੀ, ਹਾਂਜੀ।
ਬੱਚਾ ਗਿਆ ਦਾ ਮਰ।
ਅੱਛਾ।
ਘਰ ਵਰਿਆਈ ਮੱਝ ਆਪਣੀ ਘਰ ਦੀ ਹੈ।
ਠੀਕ ਆ।
ਹਾਂਜੀ।
ਇਹ ਵੀ ਖੋਲੋ।
ਪਹਾੜੇ ਤੇ ਮਿਲਦੀ, ਭਾਵੇਂ ਸੂਪੇ ਤਾਂ ਹੀ ਪਹਾੜੇ ਚੋਲੇ ਦਾ।
ਅੱਛਾ।
ਹਾਂਜੀ।
ਕੋਈ ਟੀਕਾ ਨਹੀਂ ਜੀ, ਕੋਈ।
ਦੁੱਧ ਕਿੰਨਾ ਜੀ?
ਦੁੱਧ 10 ਕਿਲੋ।
10 ਕਿਲੋ।
10 ਕਿਲੋ ਦਾ ਜੀ। ਤੇ ਵੇਖੋ, ਸੋਹਣੀ ਝੋਟੀ ਆ। ਆ
ਜੀ ਸੂਏ ਜੀ।
ਆ ਜਾ।
ਚਵਾਈ ਬਿਲਕੁਲ ਓਕੇ, ਮੋਟੀਆਂ ਧਾਰਾਂ, ਵਧੀਆ ਪੋਲੀ।
ਬਸ ਠੀਕ ਆ। ਇਹਦੀ ਫਿਰ ਕਿਵੇਂ ਜੀ?
ਇਹਦੀ ਵੀ ਜੀ ਤੁਹਾਨੂੰ ਪਤਾ ਹੈ, ਬੱਚਾ ਹੋਵੇ ਫਿਰ ਤੇ ਹੋਰ ਕੀ ਹੁੰਦਾ।
ਹਾਂਜੀ।
65 ਦੀ ਦੇ ਦਈਏ।
ਇੱਕੋ ਹੀ ਗੱਲ ਕਰ ਦੋ।
ਪੂਰੇ 60 ਦੀ ਪਈ ਜੀ।
60,000 ਛੋਟ ਕਿੰਨੀ ਕਰ ਦੋਗੇ?
ਤੁਸੀਂ ਕਰ ਦੋਗੇ।
ਚਲ 2000।
1000 ਛੱਡ ਦਾਂਗੇ।
2000 ਛੱਡ।
ਚਲੋ ਛੱਡ ਦਾਂਗੇ, ਠੀਕ ਹੈ।
ਚਲੋ ਚਾਰ।
ਹਾਂਜੀ।
ਬਸ।
ਬਾਕੀ ਆਪਦੀ ਸੂਏ ਸਵਾਏ ਪਸ਼ੂ ਆ, ਚੋ ਕੇ ਖੜੋ, ਕੋਈ ਉਲਾਂਭਾ ਨਹੀਂ ਕਿ ਨਹੀਂ। ਅੱਗੇ ਵੀ ਆਪਾਂ ਮਾਲ ਦਿੱਤਾ ਵੀਰਾਂ ਭਰਾਵਾਂ ਨੂੰ, ਕੋਈ ਉਲਾਂਭਾ ਨਹੀਂ ਆਇਆ ਆਪਾਂ, ਕਿਉਂਕਿ ਸੱਚਾਈ ਵਾਲਾ ਕੰਮ ਕਰਦਾ, ਝੂਠ ਆਪਾਂ ਬੋਲਣਾ ਨਹੀਂ।
ਚਲੋ, ਬਿਲਕੁਲ।
ਠੀਕ ਹੈ ਜੀ।
ਬਿਲਕੁਲ। ਚਲੋ।
ਬਾਕੀ ਤਿੰਨ ਪਸ਼ੂ ਆ ਜੀ।
ਮੈਂ ਨੰਬਰ ਬੋਲ।
ਨੰਬਰ ਆਪਣਾ 81464-11255, ਪਿੰਡ ਕੱਲਾ, ਜ਼ਿਲ੍ਹਾ ਤਰਨਤਾਰਨ, ਡਿਸਟ੍ਰਿਕਟ ਖਡੂਰ ਸਾਹਿਬ।
ਨਾ ਨਾ, ਡਿਸਟ੍ਰਿਕਟ ਨਹੀਂ।
ਤਹਿਸੀਲ ਖਡੂਰ ਸਾਹਿਬ।
ਤਹਿਸੀਲ ਖਡੂਰ ਸਾਹਿਬ।
ਸਤਿ ਸ਼੍ਰੀ ਅਕਾਲ।